ਪਠਾਨਕੋਟ ਧਾਰ ਡਲਹੌਜੀ ਨੂੰ ਜਾਣ ਵਾਲਾ ਰਸਤਾ ਬਰਸਾਤਾਂ ਦੇ ਚੱਲਦੇ ਲੈਂਡਸਲਾਈਡਿੰਗ ਨਾਲ ਹੋਇਆ ਬੰਦ, ਲੋਕਾਂ ਨੂੰ ਮੁਸ਼ਕਲਾਂ ਦਾ ਕਰਨਾ ਪੈ ਰਿਹਾ ਹੈ ਸਾਹਮਣਾ। ਪਠਾਨਕੋਟ ਧਾਰ ਡਲਹੌਜੀ ਨੂੰ ਜਾਣ ਵਾਲਾ ਰਸਤਾ ਬਰਸਾਤਾਂ ਦੇ ਚੱਲਦੇ ਲੈਂਡਸਲਾਈਡਿੰਗ ਕਾਰਨ ਹੋਇਆ ਬੰਦ। ਪਠਾਨਕੋਟ ਨਾਲੋਂ ਟੁੱਟਾ ਸੰਪਰਕ। ਦੱਸ ਦਈਏ ਕਿ ਪਿਛਲੇ ਸਮੇਂ ਲਗਾਤਾਰ ਬਰਸਾਤਾਂ ਹੋਣ ਦੇ ਚੱਲਦੇ ਅਸਰ ਲੋਕਾਂ ਦੀ ਆਮ ਜ਼ਿੰਦਗੀ ਦੇ ਉੱਪਰ ਦੇਖਣ ਨੂੰ ਮਿਲਿਆ ਹੈ ਤੇ ਪਠਾਨਕੋਟ ਧਾਰ ਡਲਹੌਜੀ ਨੂੰ ਜਾਣ ਵਾਲਾ ਰਸਤਾ ਲੈਂਡਸਲਾਈਡਿੰਗ ਕਾਰਨ ਬੰਦ ਹੋ ਚੁੱਕਾ ਹੈ, ਜਿਸ ਕਾਰਨ ਦੋਵਾਂ ਪਾਸੇ ਜਾਮ ਲੱਗੇ ਹਨ ਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ ਸਰ, ਕੀ ਨਾਮ ਹੈ ਜੀ?
ਮਹਿਰਮਦੀਨ।
ਕੀ ਕਹਿਣਾ, ਜਿਸ ਤਰ੍ਹਾਂ ਤੁਸੀਂ ਇੱਥੇ ਰੁਕੇ ਪਏ ਹੋ?
ਕੀ ਕਰਨਾ, 3-4 ਦਿਨ ਦੀ ਬਾਰਿਸ਼ ਹੋਣ ਨਾਲ ਰਸਤਾ ਬਿਲਕੁਲ ਬਲਾਕ ਹੋ ਗਿਆ ਦਾ ਸੀ। ਬਾਰਿਸ਼ਾਂ ਬਹੁਤ ਪਈਆਂ, ਰੋਡ ਵਹਿ ਗਿਆ ਦਾ ਸੀ, ਆਉਣ ਜਾਣ ਬੰਦ ਹੋ ਗਿਆ ਸੀ।
ਕਿ ਕਿੱਧਰੋਂ ਜਾਂਦੇ ਸੀ ਤੁਸੀਂ? ਪਠਾਨਕੋਟ ਜਾਣਾ ਹੋਵੇ ਤਾਂ ਕਿੱਧਰੋਂ ਜਾਂਦੇ ਸੀ?
ਕਿਸੇ ਪਾਸੇ ਨਹੀਂ ਜਾਣਾ ਕਿੱਧਰੋਂ ਵੀ। ਧਾਰ ਬਲਾਕ ਉੱਧਰੋਂ ਵੀ ਰੋਡ ਵਹਿ ਗਿਆ ਦਾ, ਸਾਰੇ ਪਾਸੇ ਬੰਦ ਹੀ ਬੰਦ ਹੈਗਾ ਰੋਡ।
ਹੁਣ ਰਸਤਾ ਖੁੱਲ ਗਿਆ ਹੈਗਾ?
ਮਾੜਾ ਮੋਟਾ ਆਇਆ ਮੋਟਰਸਾਈਕਲ ਦਾ।
ਮਤਲਬ ਆ ਜਾ ਸਕਦੇ ਹੋ ਨਾ?
ਹਾਂਜੀ, ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮਰੀਦ।
ਕਿਹੜਾ ਪਿੰਡ ਆਪਣਾ?
ਡੈਂਸ।
ਕਿੱਧਰ ਜਾ ਰਹੇ ਹੋ?
ਤੇ ਜਗਿਆਲ ਜਾਣਾ ਸੀ, ਰਸਤਾ ਹੀ ਬੰਦ ਸੀ। 2-3 ਦਿਨ ਹੋ ਗਏ ਬਾਰਿਸ਼ ਹੁੰਦੀ ਤੇ ਰਸਤਾ ਵਹਿ ਗਿਆ ਸੀ ਤੇ ਆਉਣ ਜਾਣ ਨੂੰ ਬੜੀ ਮੁਸ਼ਕਲ।
ਹੁਣ ਰਸਤਾ ਖੁੱਲ ਗਿਆ?
ਇਹ ਮਾੜਾ ਮੋਟਾ ਮੋਟਰਸਾਈਕਲ ਦਾ ਆਉਣ ਜਾਣ ਹੈ।
ਠੀਕ ਆ, ਹੁਣ ਕੋਈ ਮੁਸ਼ਕਲ ਤਾਂ ਨਹੀਂ?
ਨਹੀਂ, ਨਹੀਂ, ਠੀਕ ਹੁਣ ਮਾੜੀ ਮੋਟੀ ਮੋਟਰਸਾਈਕਲ ਆਉਣ ਜਾਣ ਨੂੰ ਹੋ ਗਿਆ ਰਸਤਾ।
ਵੱਡੀਆਂ ਗੱਡੀਆਂ ਲਈ ਵੀ ਖੁੱਲ ਗਿਆ ਕਿ ਬੰਦ ਆ?
ਨਹੀਂ, ਵੱਡੀਆਂ ਗੱਡੀਆਂ ਬੰਦ ਹੈ।
ਜੀ ਸਰ, ਕੀ ਨਾਮ ਜੀ ਆਪਣਾ?
सर, लक्की सिंह नाम है।
ਕਿੱਥੋਂ ਦੇ ਰਹਿਣ ਵਾਲੇ ਹੋ?
बसोली।
ਇੱਥੇ ਰੁਕੇ ਪਏ, ਕੀ ਕਹਿਣਾ?
सर, कहना ये है कि ठीक है, काम चला हुआ, पर रोड थ्रू कर देना चाहिए। काफ़ी टाइम से हम यहाँ पे रुके हुए हैं, 2 घंटे हो गए करीबन।
ਕੀ ਕਾਰਨ ਕੀ ਹੈ ਰਸਤੇ 'ਚ, ਕੀ ਗੱਲ ਹੈ?
स्लाइड स्लूड आए हैं, स्लाइड उठा रहे हैं। तो जब हम यहाँ से गए थे तो अब रोड थ्रू था, वापिस आए तो रोड बंद है, 2 घंटे हो गए रुके हुए।
अभी क्लियर नहीं हुआ?
नहीं सर।
कितना समय हो गया अभी?
हमें तो 2 घंटे हो गए यहाँ पे रुके हुए, अभी क्लियर नहीं है कि कब तक क्लियर होगा, नहीं होगा।
बड़ी गाड़ी जा रही है? कोई गाड़ी नहीं जा रही?
कोई गाड़ी नहीं।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਰਣਜੀਤ ਸਿੰਘ।
ਡੈਮ ਇੰਪਲਾਈ ਹੋ?
ਹਾਂਜੀ, ਮੈਂ ਕਮਿਊਨੀਕੇਸ਼ਨ ਡਿਪਾਰਟਮੈਂਟ 'ਚ ਜੌਬ ਕਰਦਾ ਹਾਂ।
ਜਿਸ ਤਰ੍ਹਾਂ ਰਸਤਾ ਦੇਖਿਆ ਕਿ ਰੋਡ ਬੈਨ ਕਰਕੇ ਬੰਦ ਹੋ ਗਿਆ, ਕੀ ਕਹਿਣਾ?
ਹਾਂਜੀ, ਇਹ ਬਹੁਤ ਇਸ ਵਾਰ ਭਾਰੀ ਬਰਸਾਤ ਹੋਈ ਹੈ, ਜਿਹਦੇ ਕਰਕੇ ਬਹੁਤ ਭਾਰੀ ਰੋਡ ਦਾ ਨੁਕਸਾਨ ਹੋਇਆ ਤੇ ਸਾਡੇ ਮਾਨਯੋਗ ਚੀਫ ਸਾਹਿਬ, ਐਕਸੀਅਨ ਸਾਹਿਬ, ਸਾਡੇ ਜੇਈ ਸਾਹਿਬਾਨ, ਐਸਡੀਓ ਸਾਹਿਬ, ਸਾਰਿਆਂ ਦੇ ਬੜੀ ਜੱਦੋ-ਜਹਿਦ ਦੇ ਕਰਕੇ ਇਹ ਜਿਹੜਾ ਆ ਅਸੀਂ ਕੱਲ੍ਹ ਤੋਂ ਰਸਤਾ ਜਿਹੜਾ ਆ ਕਾਰ ਵਾਸਤੇ ਬਹਾਲ ਕਰਤਾ ਹੈ। ਤੇ ਜਿੰਨਾ ਵੀ ਰਸਤਾ ਇਹ ਜਿਹੜਾ ਸਲਾਈਡ ਹੋਇਆ ਹੈ, ਇਹ ਇਹਨੂੰ ਹੌਲੀ ਹੌਲੀ ਕਰਕੇ ਆਪਾਂ ਸਾਰਾ ਇਹਨੂੰ ਜਿਹੜਾ ਠੀਕ ਕਰ ਰਹੇ ਹਾਂ ਤੇ ਲੋਕਾਂ ਦੀ ਆਵਾਜਾਈ ਵਾਸਤੇ ਬਹਾਲ ਕਰ ਰਹੇ ਹਾਂ ਜੀ। ਤੇ ਇਸ ਕਰਕੇ ਸਾਡੇ ਜਿਹੜੇ ਅਫਸਰ ਸਾਹਿਬਾਨ, ਰਾਤ ਵੀ ਚੀਫ ਸਾਹਿਬ ਰਾਤੀ 11:30 ਵਜੇ ਇੱਥੋਂ 6 ਨੰਬਰ ਪੋਸਟ ਤੱਕ ਜਿਹੜੇ ਪੈਦਲ ਗਏ ਨੇ, ਉਹਨਾਂ ਨਾਲ ਸਾਰੀ ਐਕਸੀਅਨ ਸਾਹਿਬ ਤੇ ਸਾਡੇ ਐਸਡੀਓ ਸਾਹਿਬ ਤੇ ਸਾਡੇ ਸਾਰੇ ਜੇਈ ਸਾਹਿਬਾਨ ਜਿਹੜੇ ਨਾਲ ਸੀਗੇ ਤੇ ਸਾਡੇ ਛੋਟੇ ਵਰਕਰ ਵੀ ਜਿਹੜੇ ਨਾਲ ਸੀਗੇ, ਜਿਨ੍ਹਾਂ ਰਾਤ ਵਿਜ਼ਿਟ ਕੀਤਾ ਤੇ ਸਵੇਰੇ 6 ਵਜੇ ਤੋਂ ਲੈ ਕੇ ਤੇ ਰਾਤ ਦੇ 10-11 ਵਜੇ ਤੱਕ ਜਿਹੜਾ ਆ ਕੰਮ ਚੱਲਿਆ ਰਹਿੰਦਾ ਤੇ ਜਿਹੜਾ ਅਸੀਂ ਲੋਕਾਂ ਦੇ ਆਵਾਜਾਈ ਵਾਸਤੇ ਜਿਹੜਾ ਰਸਤਾ ਇਹ ਬਹਾਲ ਕਰਤਾ।
ਤੇ ਹੁਣ ਆਵਾਜਾਈ ਖੁੱਲ੍ਹ ਗਈ ਜੀ ਹੁਣ?
ਹਾਂਜੀ, ਆਵਾਜਾਈ ਜਿਹੜੀ ਛੋਟੀਆਂ ਗੱਡੀਆਂ ਵਾਸਤੇ ਅਸੀਂ ਖੋਲ੍ਹਤੀ ਹੈ, ਪਰ ਬਰਸਾਤ ਹੋਣ ਕਰਕੇ, ਮੀਂਹ ਪੈਣ ਕਰਕੇ ਪਹਾੜ ਤੋਂ ਹਲੇ ਵੀ ਡਿੱਗਣ ਦਾ ਡਰ ਹੈ, ਜਿਸ ਕਰਕੇ ਅਸੀਂ ਬੜੀ ਮੁਸਤੈਦੀ ਦੇ ਨਾਲ ਜਿਹੜਾ ਹੈ ਇਹ ਕੰਮ ਕਰ ਰਹੇ ਹਾਂ ਔਰ ਬਹੁਤ ਜਲਦੀ ਜਿਹੜਾ ਹੈ ਅਸੀਂ ਇਹ ਰੋਡ ਵੱਡੀਆਂ ਗੱਡੀਆਂ ਵਾਸਤੇ ਵੀ ਬਹਾਲ ਕਰ ਰਹੇ ਹਾਂ।